Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਾਨੂੰ ਅਤੇ ਸਾਰੇ ਬ੍ਰਹਿਮੰਡ ਨੂੰ ਚਲਾਉਣ ਵਾਲਾ ਪਰਮੇਸ਼ਵਰ ਹੈ। ਉਸ ਦੇ ਹੁਕਮ ਵਿੱਚ ਹੀ ਮਨੁੱਖ, ਜੀਵ ਜੰਤੂ ਸਭ ਪੈਦਾ ਹੁੰਦੇ ਹਨ ਅਤੇ ਮਰਦੇ ਹਨ। ਉਸ ਦੇ ਹੁਕਮ ਵਿੱਚ ਹੀ ਅਸੀਂ ਦੁੱਖ ਸੁੱਖ ਭੋਗਦੇ ਹਾਂ। ਇਹ ਦਿਨ ਰਾਤ, ਗਰਮੀ ਸਰਦੀ, ਚੰਦ ਸੂਰਜ, ਰੁੱਤਾਂ ਥਿੱਤਾਂ ਸਭ ਕੁਝ ਉਸ ਦੇ ਹੁਕਮ ਦੀ ਖੇਡ ਹੈ। ਇੱਥੋਂ ਤੱਕ ਕਿ ਸਾਡੇ ਨਾਲ ਜੋ ਵੀ ਕੁਝ ਵਾਪਰਦਾ ਹੈ, ਸਭ ਉਸ ਦੇ ਹੁਕਮ ਵਿੱਚ ਹੈ। ਜਿਸ ਤਰ੍ਹਾਂ ਬਾਣੀ ਵਿੱਚ ਫਰਮਾਨ ਹੈ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ, ਜਹ ਜਹ ਰੱਖੈ ਆਪ ਤਹ ਜਾਏ ਖੜੋਵਨਾ। ਉਹੀ ਕੁਝ ਹੁੰਦਾ ਹੈ ਜੋ ਮਾਲਕ ਦੀ ਮਰਜ਼ੀ ਹੁੰਦੀ ਹੈ। ਚਾਹੇ ਅਸੀਂ ਆਪਣੀਆਂ ਕਿੰਨੀਆਂ ਵੀ ਸਿਆਣਪਾਂ ਲੜਾ ਲਈਏ ਜਾਂ ਉਪਾਵ ਕਰ ਲਈਏ, ਹਰ ਕੋਈ ਆਪਣਾ ਭਲਾ ਲੋਚਦਾ ਹੈ, ਆਪਣੀਆਂ ਖੁਸ਼ੀਆਂ ਵਾਸਤੇ ਕਈ ਉਪਾਵ ਕਰਦਾ ਹੈ, ਪਰ ਹੁੰਦਾ ਤਾਂ ਉਹੀ ਹੈ ਜੋ ਮਾਲਕ ਨੂੰ ਮਨਜ਼ੂਰ ਹੁੰਦਾ ਹੈ। ਇਹ ਹੁਕਮ ਦੀ ਖੇਡ ਹੀ ਐਸੀ ਹੈ ਕਿ ਜੋ ਵੀ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹੀ ਉਹ ਕਰਦਾ ਹੈ। ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ, ਉਹ ਜੋ ਵੀ ਕਰਦਾ ਹੈ ਭਲਾ ਹੀ ਕਰਦਾ ਹੈ। ਇਹ ਸਾਡੇ ਭੁਲੇਖੇ ਹੁੰਦੇ ਹਨ ਕਿ ਜਦੋਂ ਕੋਈ ਸਾਡੇ ਤੇ ਦੁੱਖ ਵਾਪਰਦਾ ਹੈ ਜਾਂ ਸਾਡੀ ਮਰਜ਼ੀ ਮੁਤਾਬਕ ਕੁਝ ਨਹੀਂ ਹੁੰਦਾ, ਤਾਂ ਅਸੀਂ ਇਹ ਸੋਚਦੇ ਹਾਂ ਕਿ ਇਹ ਰੱਬ ਨੇ ਚੰਗਾ ਨਹੀਂ ਕੀਤਾ, ਸਾਡੇ ਨਾਲ ਬੁਰਾ ਹੋਇਆ ਹੈ। ਜਦ ਕਿ ਬਾਣੀ ਤਾਂ ਕਹਿੰਦੀ ਹੈ, ਬੁਰਾ ਨਹੀਂ ਸਭ ਭਲਾ ਹੀ ਹੈ। ਸਾਡੀ ਅੱਜ ਦੀ Baba Nand Singh Ji Di Sakhi ਤੋਂ ਵੀ ਇਹ ਸੇਧ ਮਿਲਦੀ ਹੈ, ਅਗਰ Baba Nand Singh ਜੀ ਦੀ ਮਰਜ਼ੀ ਅਨੁਸਾਰ ਕੁਝ ਨਹੀਂ ਸੀ ਹੁੰਦਾ, ਤਾਂ ਵੀ ਉਹ ਉਸ ਨੂੰ ਰੱਬ ਦਾ ਹੁਕਮ ਮੰਨ ਕੇ ਹਮੇਸ਼ਾ ਖਿੜੇ ਰਹਿੰਦੇ ਸਨ। Baba Nand Singh ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨੰਦ ਸਿੰਘ ਜੀ ਨੇ ਸਾਰੀ ਉਮਰ ਕਿਸੇ ਮਕਾਨ ਦੀ ਨੀਂਹ ਨਹੀਂ ਰੱਖੀ। ਕੋਈ ਮਕਾਨ ਵਗੈਰਾ ਬਣਾਉਣਾ ਹੋਵੇ ਤਾਂ ਆਮ ਤੌਰ ਤੇ ਮਹਾਂਪੁਰਸ਼ਾਂ ਕੋਲੋਂ ਅਰਦਾਸ ਕਰਵਾ ਕੇ ਨੀਂਹ ਰਖਵਾਈ ਜਾਂਦੀ ਹੈ। ਗੱਲ ਕੁਝ ਇਸ ਤਰ੍ਹਾਂ ਬਣੀ, ਇੱਕ ਵਾਰ ਗੁਰਦੁਆਰੇ ਦੇ ਪ੍ਰਬੰਧਕਾਂ ਦੇ ਕਹਿਣ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਅਤੇ ਅਰਦਾਸ ਕਰਕੇ ਇੱਟ ਰੱਖ ਦਿੱਤੀ, ਤਾਂ ਮਿਸਤਰੀ ਨੇ ਚੁੱਕ ਕੇ ਆਪਣੇ ਹਿਸਾਬ ਨਾਲ ਉਸ ਨੂੰ ਠੀਕ ਕਰਕੇ ਰੱਖ ਦਿੱਤਾ। ਇਹ ਵੀ ਇੱਕ ਮਰਿਆਦਾ ਹੁੰਦੀ ਹੈ ਕਿ ਮਹਾਂਪੁਰਸ਼ ਅਰਦਾਸ ਕਰਕੇ ਜੋ ਇੱਟ ਰੱਖ ਦੇਣ, ਉਸ ਨੂੰ ਛੇੜਦੇ ਨਹੀਂ ਹਨ। ਮਿਸਤਰੀ ਉਸੇ ਤਰ੍ਹਾਂ ਹੀ ਉੱਤੇ ਮਸਾਲਾ ਪਾ ਦਿੰਦਾ ਹੈ। ਜਦੋਂ ਮਿਸਤਰੀ ਨੇ ਨਾ ਸਮਝੀ ਕਾਰਨ ਇੱਟ ਠੀਕ ਕਰਕੇ ਰੱਖੀ, ਤਾਂ ਬਾਬਾ ਜੀ ਪਹਿਲਾਂ ਤਾਂ ਥੋੜਾ ਬੀਰ ਰਸ ਵਿੱਚ ਆਏ ਅਤੇ ਕਹਿੰਦੇ ਹਨ, ਮਿਸਤਰੀ ਇਹ ਕੀ ਕੀਤਾ? ਅਰਦਾਸ ਕਰਕੇ ਰੱਖੀ ਇੱਟ ਨੂੰ ਤੂੰ ਕਿਉਂ ਛੇੜਿਆ? ਇਹ ਕਹਿ ਕੇ ਨਾਲ ਹੀ ਇੱਕਦਮ ਹੁਕਮ ਪਛਾਣਨ ਦੀ ਗੱਲ ਵਿੱਚ ਆ ਗਏ ਅਤੇ ਕਹਿਣ ਲੱਗੇ, ਤੇਰਾ ਕਸੂਰ ਨਹੀਂ, ਗੁਰੂ ਨਾਨਕ ਪਾਤਸ਼ਾਹ ਨੂੰ ਸਾਡੀ ਇੱਟ ਰੱਖੀ ਚੰਗੀ ਨਹੀਂ ਲੱਗੀ। ਜਦੋਂ ਬਾਬਾ ਜੀ ਦੇ ਦਿਮਾਗ ਵਿੱਚ ਹੁਕਮ ਪਛਾਣਨ ਵਾਲੀ ਗੱਲ ਆਈ ਤਾਂ ਨਾਲ ਹੀ ਕਹਿਣ ਲੱਗੇ, ਕਿ ਅੱਜ ਅਸੀਂ ਨੀਂਹ ਰੱਖੀ ਹੈ, ਅੱਗੇ ਤੋਂ ਨਹੀਂ ਰੱਖਾਂਗੇ, ਕਿਉਂਕਿ ਸਾਡੇ ਮਾਲਕ ਨੂੰ ਸਾਡਾ ਇਹ ਕੰਮ ਕਰਨਾ ਨਹੀਂ ਭਾਇਆ। ਭਾਵ ਉਹਨਾਂ ਨੇ ਹੁਕਮ ਨੂੰ ਪਛਾਣਿਆ। ਇਸ ਤਰ੍ਹਾਂ ਸਾਡੇ ਨਾਲ ਰੋਜ਼ਾਨਾ ਜ਼ਿੰਦਗੀ ਵਿੱਚ ਕਈ ਨਿੱਕੀਆਂ ਨਿੱਕੀਆਂ ਗੱਲਾਂ ਵਾਪਰਦੀਆਂ ਹਨ। ਜੇ ਕਿਧਰੇ ਹੁਕਮ ਪਛਾਣਨ ਦੀ ਗੱਲ ਬਣ ਜਾਵੇ ਤਾਂ ਸਾਡੇ ਅੰਦਰ ਵੀ ਕਲਪਨਾ ਨਹੀਂ ਆਵੇਗੀ, ਕਿਸੇ ਤਰ੍ਹਾਂ ਦਾ ਕਲੇਸ਼ ਨਹੀਂ ਹੋਏਗਾ। ਪਰਮਾਤਮਾ ਸਾਡਾ ਪਿਤਾ ਹੈ, ਉਹ ਸਾਨੂੰ ਸੁਖੀ ਅਤੇ ਖੁਸ਼ ਹੀ ਦੇਖਣਾ ਚਾਹੁੰਦਾ ਹੈ ਅਤੇ ਅਸੀਂ ਵੀ ਸੁਖੀ ਅਤੇ ਖੁਸ਼ ਤਾਂ ਹੀ ਰਹਿ ਸਕਦੇ ਹਾਂ ਜੇ ਉਸ ਦੇ ਹੁਕਮ ਵਿੱਚ ਚੱਲਦੇ ਹਾਂ। ਆਪਣੇ ਮਨ ਦੇ ਮਗਰ ਲੱਗ ਕੇ ਚੱਲਣ ਵਾਲੇ ਦਰ-ਦਰ ਭਟਕਦੇ ਹਨ, ਦੁਖੀ ਹੁੰਦੇ ਹਨ, ਪਰਮਾਤਮਾ ਤੋਂ ਟੁੱਟ ਜਾਂਦੇ ਹਨ। ਜੋ ਵਾਪਰਦਾ ਹੈ ਉਸ ਵਿੱਚ ਵੇਖਣਾ ਕਿ ਇਸ ਵਿੱਚ ਮੇਰਾ ਕਿਹੜਾ ਭਲਾ ਹੈ। ਉਸ ਦੀ ਰਜ਼ਾ ਵਿੱਚ ਸਾਨੂੰ ਆਪਣੀ ਰਜ਼ਾ ਮਿਲਣੀ ਆ ਜਾਵੇ। ਜੇ ਕੋਈ ਕਾਰਜ ਸਿਰੇ ਚੜ੍ਹ ਜਾਵੇ ਤਾਂ ਸਮਝੋ ਮਾਲਕ ਦੀ ਮਰਜ਼ੀ ਸੀ ਤਾਂ ਹੀ ਸਿਰੇ ਚੜ੍ਹ ਗਿਆ, ਜੇ ਨਹੀਂ ਸਿਰੇ ਚੜ੍ਹਿਆ ਤਾਂ ਮਾਲਕ ਦੀ ਮਰਜ਼ੀ ਨਹੀਂ ਸੀ। ਇਸ ਵਿੱਚ ਸਾਡਾ ਹੀ ਭਲਾ ਹੋਵੇਗਾ। ਪਰ ਇਹ ਅਵਸਥਾ ਬੜੀ ਉੱਚੀ ਹੈ, ਹੁਕਮੀ ਬਣਨਾ। ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡੇ ਉੱਤੇ ਕੋਈ ਮੁਸ਼ਕਿਲ ਨਾ ਆਵੇ, ਕੋਈ ਪਰਚਾ ਨਾ ਪਵੇ ਅਤੇ ਥੋੜ੍ਹਾ ਥੋੜ੍ਹਾ ਹੁਕਮ ਪਛਾਣਨ ਦੀ ਸਾਡੀ ਝੋਲੀ ਅੰਦਰ ਵੀ ਦਾਤ ਮਿਲ ਜਾਵੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੈ ਭਾਣੈ ਜੋ ਚਲੈ, ਭਾਈ ਵਿਛੜ ਚੋਟਾ ਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।